ਪੰਦਰਾਂ ਮਿੰਟ ਦੇ ਚਾਰਟ ਤੇ ਦੇਖ ਕੇ ਮੈਂ ਇੱਕ ਟਰੇਡ ਲਈ ਹੈ। ਇਹ ਟ੍ਰੈਂਡ ਲਾਈਨ ਤੇ ਮੈਂ ਫੁੱਲ ਐਕਸਪਲੇਨ ਕਰੂੰਗਾ ਵੀ ਇਹਦਾ ਇੱਦਾਂ Target ਕਿਉਂ ਰੱਖਿਆ ਜਾਂ ਐਡਾ StopLoss ਕਿਉਂ, ਕਿਉਂਕਿ StopLoss ਤੁਸੀਂ ਹਮੇਸ਼ਾ ਹੀ ਦੇਖਿਆ ਮੇਰਾ ਤਿੰਨ ਪੁਆਇੰਟ 'ਤੇ ਹੁੰਦਾ, ਇਹ ਤੋਂ ਵੱਡਾ StopLoss ਨਹੀਂ ਹੁੰਦਾ। ਅਤੇ ਜਿਹੜਾ ਹੈਗਾ Target ਉਹ ਵੱਧ ਤੋਂ ਵੱਧ ਕਿੰਨੇ ਵੀ ਪੁਆਇੰਟ ਦਾ ਹੋ ਸਕਦਾ, ਦਸ, ਪੰਦਰਾਂ, ਵੀਹ, ਪੱਚੀ, ਕਿੰਨੇ ਦਾ ਵੀ ਹੋ ਸਕਦਾ। ਮਤਲਬ ਇਸ ਜਗ੍ਹਾ 'ਤੇ ਪੰਦਰਾਂ ਮਿੰਟ ਦੇ ਚਾਰਟ 'ਤੇ ਦੇਖੀਏ ਤਾਂ ਇੱਕ ਟ੍ਰੈਂਡ ਲਾਈਨ ਆ ਰਹੀ ਸੀਗੀ, ਮੈਂ ਉਸ ਨੂੰ ਦੇਖ ਕੇ ਟਰੇਡ ਲਈ ਹੈ। ਦੇਖੋ, ਇਸ ਜਗ੍ਹਾ ਤੋਂ ਤਿੰਨ ਪੁਆਇੰਟ ਕਵਰ ਕਰਦੀ ਸੀਗੀ ਅਤੇ ਫਿਰ ਮੈਂ ਪੰਜ ਮਿੰਟ 'ਤੇ ਇੱਕ ਮਿੰਟ 'ਤੇ ਦੇਖ ਕੇ ਫਿਰ ਟਰੇਡ ਲਈ ਹੈ। ਇਹ ਆਪਣੀ ਬਾਇੰਗ ਹੈਗੀ ਹੈ ਇੱਕ ਚੌਵੀ ਗਿਆਰਾਂ ਦੀ ਅਤੇ StopLoss ਹੈਗਾ ਇੱਕ ਇੱਕੀ ਜ਼ੀਰੋ ਨੌ ਦਾ, ਅਤੇ ਆਪਣਾ Target ਹੈਗਾ, ਤੁਸੀਂ ਅਪਰੋਕਸ ਮੰਨ ਕੇ ਚੱਲੋ ਮੈਂ ਦਸ ਪੁਆਇੰਟ ਹੀ ਕੈਪਚਰ ਕਰਨਾ ਚਾਹੁੰਦਾ ਹੁੰਦਾ ਚੌਵੀ ਤੋਂ ਚੌਂਤੀ ਤੱਕ ਮਤਲਬ, ਅਤੇ ਉਦੋਂ ਵੱਧ ਜਿੰਨੇ ਪੁਆਇੰਟ ਆਉਣਗੇ ਤਾਂ ਉਹ ਦੇਖਦੇ ਕਿੰਨੇ ਬਣਦੇ ਆ। ਰਿਸਕ ਰਿਵਾਰਡ ਦੇ ਹਿਸਾਬ ਨਾਲ ਤਾਂ ਮੈਂ ਇਹ ਈ ਐਮ ਏ ਨੂੰ ਇੱਕ ਵਾਰ ਟੱਚ ਕਰ ਸਕਦਾ, ਤਾਂ ਕਰਕੇ ਮੈਂ ਲੌਂਗ ਸ਼ਾਰਟ ਮੈਂ ਉੱਥੇ ਤੱਕ ਲਾਇਆ ਹੋਇਆ ਇੱਕ ਚੌਂਤੀ ਤੱਕ, ਇੱਕ ਚੌਵੀ ਤੋਂ ਚੌਂਤੀ ਤੱਕ। ਦੇਖਦੇ ਹਾਂ ਇਹ ਟਰੇਡ ਆਪਣਾ ਸਕਸੈਸ ਹੁੰਦਾ ਕਿ ਨਹੀਂ। Target ਇਹਦੇ ਵਿੱਚ ਦਸ ਪੁਆਇੰਟ ਦਾ ਅਤੇ ਇਹਦਾ ਆਪਣਾ ਰਿਸਕ ਰਿਵਾਰਡ ਰੇਸ਼ੋ ਹੈਗਾ ਜਿਹੜਾ ਤਿੰਨ ਤੋਂ ਉੱਤੇ ਦਾ, ਸਵਾ ਤਿੰਨ ਦਾ, ਥ੍ਰੀ ਪੁਆਇੰਟ ਸੈ ਟੂ ਸੈਵਨ ਦਾ ਰਿਸਕ ਰਿਵਾਰਡ ਹੈ। ਇਹਦੇ ਵਿੱਚ ਇਹ ਇਨਡਿਸੀਜਨ ਕੈਂਡਲ ਵੀ ਬਣਾ ਸਕਦੀ ਹੈ ਜੇ ਇੱਥੇ ਅਪ ਡਾਊਨ, ਕਿਉਂਕਿ ਇੱਥੇ ਜਿਹੜਾ ਟਰੈਂਡ ਲਾਈਨ ਹੁੰਦੀ ਹੈ ਉੱਥੇ ਬਾਇਰ ਅਤੇ ਸੈਲਰ ਵੀ ਬਹੁਤ ਹੁੰਦੇ ਆ। ਜਿਹੜੇ ਸੈਲਰ ਹੁੰਦੇ ਉਹ ਕਹਿੰਦੇ ਵੀ ਆਪਾਂ ਬਰੇਕ ਕਰੀਏ, ਅਤੇ ਜਿਹੜੇ ਟਰੈਂਡ ਲਾਈਨ 'ਤੇ ਹੁਣ ਆਪਾਂ ਬਾਇੰਗ ਕੀਤੀ ਹੈ ਤਾਂ ਆਪਾਂ ਬਾਇੰਗ ਕਰਨ ਵਾਲੇ ਬੰਦੇ ਇੱਥੇ ਬੈਠੇ ਹੁੰਦੇ ਵੀ ਜਿਹੜੇ ਆਪਾਂ ਬਾਏ ਕਰੀਏ। ਇਸ ਕਰਕੇ ਇੱਥੇ ਇੱਕ ਇਨਡਿਸੀਜਨ ਕੈਂਡਲ ਵੀ ਬਣ ਜਾਂਦੀ ਹੈ ਪੰਦਰਾਂ ਮਿੰਟ ਦੇ ਚਾਰਟ 'ਤੇ, ਪੰਜ ਮਿੰਟ ਦੇ ਚਾਰਟ 'ਤੇ। ਅਤੇ ਜਦੋਂ ਉਹ ਇਨਡਿਸੀਜਨ ਕੈਂਡਲ ਦਾ ਹਾਈ ਜਾਂ ਲੋ ਬ੍ਰੇਕ ਹੁੰਦਾ ਤਾਂ ਉਸ ਸਾਈਡ ਦੀ ਮੂਵਮੈਂਟ ਆਉਂਦੀ ਆਉਂਦੀ ਹੈ। ਆਪਾਂ ਦੇਖਦੇ ਹਾਂ ਹੁਣ ਅਗਲੀ ਕੈਂਡਲ ਕਿਹੜੀ ਕਿਸ ਤਰ੍ਹਾਂ ਦੀ ਬਣਦੀ ਹੈ। ਇਹ ਇਨਡਿਸੀਜਨ ਕੈਂਡਲ ਕਲੋਜ਼ ਕਰਨਾ ਚਾਹੁੰਦੀ ਹੈ ਮੈਨੂੰ ਲੱਗਦਾ, ਅਤੇ ਜਿਹੜੀ ਹੈਗੀ ਪੰਦਰਾਂ ਮਿੰਟ ਦੇ ਚਾਰਟ 'ਤੇ ਉਹਨੂੰ ਰਿਜੈਕਸ਼ਨ ਮਿਲ ਰਿਹਾ, ਮਤਲਬ ਵੀ ਰਿਜੈਕਸ਼ਨ ਮਿਲ ਕੇ ਇੱਕ ਚੌਂਤੀ ਤੱਕ ਜਾ ਸਕਦੀ ਹੈ ਅਪਰੋਕਸ ਆਰਾਮਦਾਰ ਨਾਲ। ਅਤੇ ਜਿਹੜੀ ਹੈਗੀ ਹੈ ਪੰਜ ਮਿੰਟ ਦੀ ਚਾਰਟ ਉਹ ਇਨਡਿਸੀਜਨ ਕੈਂਡਲ ਕਲੋਜ਼ ਕਰਨਾ ਚਾਹੁੰਦੀ ਹੈ, ਉਹ ਰਹਿ ਗਏ ਚੁਤਾਲੀ ਸੈਕਿੰਡ। ਇੱਕ ਮਿੰਟ ਦੇ ਚਾਰਟ 'ਤੇ ਈ ਐਮ ਏ ਨੂੰ ਟੱਚ ਕਰ ਰਹੀ ਹੈ, ਉੱਥੇ ਵਾਪਸ ਆ ਰਹੀ ਹੈ, ਕਿਉਂਕਿ ਈ ਐਮ ਏ ਛੋਟਾ ਹੋਵੇ ਵੱਡਾ ਹੋਵੇ, ਇੱਕ ਮਿੰਟ 'ਤੇ ਪੰਜ ਮਿੰਟ 'ਤੇ ਇਹ ਕੰਮ ਕਰਦਾ ਹੀ ਕਰਦਾ। ਪਰ ਕੀ ਹੈ ਨਾ, ਟਰੈਂਡ ਲਾਈਨ 'ਤੇ ਆਪਣੀ ਬਾਇੰਗ ਦਾ ਜਿਹੜਾ ਜ਼ੋਨ ਹੈ ਉਹਦੇ ਤੋਂ ਉੱਪਰ ਇੱਕ ਸਸਟੇਨੇਬਲ ਜ਼ੋਨ ਬਣਾ ਰੱਖਿਆ, ਮਤਲਬ ਯੂ ਸ਼ੇਪ ਕਰਕੇ ਹੀ ਮਾਰਕੀਟ ਉੱਪਰ ਨੂੰ ਜਾਂਦੀ ਹੈ। ਤਾਂ ਇੱਕ ਆਹ ਦੇਖੋ, ਇੱਥੋਂ ਰਿਜੈਕਸ਼ਨ ਕੈਂਡਲ ਮਿਲ ਰਹੀ ਹੈ ਥੱਲੋਂ, ਜੋ ਕਿ ਆਪਣੇ ਵਾਸਤੇ ਬਹੁਤ ਵਧੀਆ। ਬਾਰਾਂ ਸੈਕਿੰਡ ਰਹਿ ਗਏ। ਜੇ ਇੱਥੇ ਟੀ ਪੁਆਇੰਟ ਮਤਲਬ ਹੈਮਰ ਕੈਂਡਲ ਕਲੋਜ਼ ਕਰਦੀ ਹੈ ਤਾਂ Target ਆਪਣਾ ਆਉਣ ਦਾ ਚਾਂਸ ਵੱਧ ਜੂਗਾ, ਪਰ ਇਹ ਉਦੋਂ ਵੀ ਉੱਤੇ ਜਾ ਕੇ ਕਲੋਜ਼ ਕਰ ਰਹੀ ਹੈ।
ਜੇ ਆਪਣਾ Target ਇੱਕੇ ਕੈਂਡਲ ਦੇ ਵਿੱਚ ਆਉਂਦਾ ਤਾਂ ਬਹੁਤ ਵਧੀਆ। ਇੱਕ ਤੀਹ ਤੀਹ ਆਪਣਾ ਚੌਂਤੀ ਤੱਕ Target ਹੈ ਦਸ ਪੁਆਇੰਟ ਦਾ, ਅਤੇ ਆਪਣਾ ਥ੍ਰੀ ਪੁਆਇੰਟ ਟੂ ਸੈਵਨ ਦਾ ਰਿਸਕ ਰਿਵਾਰਡ ਹੈ। ਬਹੁਤ ਵਧੀਆ ਟਰੇਡ ਚੱਲ ਰਿਹਾ ਆਪਣਾ, ਬਹੁਤ ਵਧੀਆ। ਪੰਦਰਾਂ ਮਿੰਟ ਦੇ ਚਾਰਟ 'ਤੇ ਮੈਂ ਦੁਬਾਰਾ ਐਕਸਪਲੇਨ ਕਰਾਂ, ਪੰਦਰਾਂ ਮਿੰਟ ਦੇ ਚਾਰਟ 'ਤੇ ਇੱਕ ਟਰੈਂਡ ਲਾਈਨ ਆ ਰਹੀ ਸੀ, ਮੈਂ ਉਹਦੇ ਤੋਂ ਲਈ ਇਹਦੇ ਟਰੇਡ। ਪੰਜ ਮਿੰਟ ਦੇ ਚਾਰਟ 'ਤੇ ਦੇਖਾਂ ਤਾਂ ਇੱਕ ਇੰਡੀਸੀਜਨ ਕੈਂਡਲ, ਜਿਵੇਂ ਮੈਂ ਆਖਿਆ ਸੀ ਇੰਡੀਸੀਜਨ ਕੈਂਡਲ ਹੁੰਦੀ ਹੈ, ਉਸ ਤੋਂ ਬਾਅਦ ਜਦੋਂ ਬਾਇੰਗ ਆਉਂਦੀ ਹੈ ਤਾਂ ਉਸ ਸਾਈਡ ਦਾ ਮੂਵਮੈਂਟ ਆਉਂਦਾ। ਜੇ ਥੱਲੇ ਕਲੋਜ਼ ਆਵੇ, ਮਤਲਬ ਬੇਰਿਸ਼ ਰੈੱਡ ਕਰਕੇ ਇੰਡੀਸੀਜਨ ਕਰੇ, ਤਾਂ ਉਸ ਸਾਈਡ ਦਾ ਮੂਵਮੈਂਟ ਆਉਂਦਾ। ਇਹ ਗੈਪ ਅਪ ਅਤੇ ਪਲੱਸ ਅਪ ਸਾਈਡ ਕਲੋਜ਼ ਕੀਤੀ ਹੈ। ਹੁਣ ਦੇਖਦੇ ਹਾਂ, ਟਰੈਂਡ ਲਾਈਨ ਗਈ ਤਾਂ ਸੀ ਅਤੇ ਪਰ ਉੱਪਰ ਈ ਐਮ ਏ ਨੂੰ ਟੱਚ ਕਰਕੇ ਆ ਗਈ। ਹਜੇ ਵੀ ਇਹਦੇ 'ਚ ਪੋਟੈਂਸ਼ੀਅਲ ਹੈਗਾ, ਕਿਉਂਕਿ ਇੱਕ ਇਕੱਤੀ ਸੱਠ ਤੱਕ ਹਾਈ ਲੱਗ ਗਿਆ ਜੀ ਆਪਦਾ ਇਹ, ਅਤੇ ਦੇਖਦੇ ਹਾਂ ਅੱਗੇ ਕੀ ਬਣਦਾ। ਜਦੋਂ ਕੈਂਡਲ ਉੱਪਰ ਉਹਦੀ ਉੱਪਰ ਕਲੋਜ਼ ਕਰਨ ਲੱਗ ਜੇ ਨਾ, ਮਤਲਬ ਥੱਲੇ ਬਾਇੰਗ ਹੋਣੀ ਸ਼ੁਰੂ ਹੋ ਗਈ। ਇਹਦਾ ਮਤਲਬ ਹੁੰਦਾ ਵੀ ਥੱਲੇ ਬਾਇੰਗ ਹੋਣੀ ਸ਼ੁਰੂ ਹੋ ਗਈ, ਅਤੇ ਆਪਾਂ ਆਪਦਾ StopLoss ਹੁੰਦਾ ਜਿਹੜਾ, ਉਹ ਟਾਈਮ ਟੂ ਟਾਈਮ ਟਰੇਲ ਕਰਦੇ ਰਹਿਣਾ ਚਾਹੀਦਾ। ਮੇਰਾ StopLoss ਹਮੇਸ਼ਾ ਤਿੰਨ ਪੁਆਇੰਟ ਦਾ ਹੁੰਦਾ, ਉਦੋਂ ਉੱਤੇ StopLoss ਨਹੀਂ ਮੈਂ ਰੱਖਦਾ। ਜਿੱਥੇ ਮੈਂ ਐਂਟਰੀ ਲਾਈ ਸੀਗੀ, ਸਿਰਫ ਇੱਕ ਵਾਰ ਉੱਥੇ ਪ੍ਰਾਈਜ਼ ਆਇਆ, ਉਸ ਤੋਂ ਬਾਅਦ ਉੱਥੇ ਪ੍ਰਾਈਜ਼ ਮੂਵ ਕਰਨ ਹੀ ਨਹੀਂ ਆਇਆ, ਕਿਉਂਕਿ ਇੱਕ ਇਹ ਇਹ ਤਰ੍ਹਾਂ ਦਾ ਜ਼ੋਨ ਬਣਿਆ ਹੋਇਆ ਨਾ ਥੱਲੇ ਇਸ ਤਰ੍ਹਾਂ ਦਾ। ਜਿੰਨਾ ਚਿਰ ਇਹ ਬਰੇ ਜੇ ਇਹ ਬ੍ਰੇਕ ਕਰਤਾ ਤਾਂ ਆਪਣਾ StopLoss ਵੀ ਹਿੱਟ ਕਰ ਦੂਗੀ। ਇਸ ਤਰ੍ਹਾਂ ਦਾ ਜ਼ੋਨ ਇੱਕ ਜਿਹੜਾ ਇਹ ਬਣਿਆ ਹੋਇਆ, ਤਾਂ ਇਹ StopLoss ਵੀ ਹਿੱਟ ਕਰ ਦੂਗੀ, ਈਜ਼ੀਲੀ ਹਿੱਟ ਕਰ ਦੂਗੀ। ਉਹ ਤੋਂ ਬਾਅਦ ਤਾਂ ਭਾਵੇਂ ਟਰੇਡ 'ਚੋਂ ਨਿਕਲੀਏ, ਆਪਾਂ StopLoss ਵੀ ਟਰੇਲ ਕਰ ਸਕਦੇ ਹਾਂ ਇਸ ਜਗ੍ਹਾ ਦੇ ਉੱਤੇ। ਕੋਸਟ ਟੂ ਕੋਸਟ ਨਿਕਲ ਜਾਂਗੇ, ਮਤਲਬ ਨਾ ਨੋ ਪ੍ਰੋਫਿਟ ਨੋ ਲਾਸ, ਉਸ ਜਗ੍ਹਾ ਤੋਂ ਨਿਕਲ ਜਾਂਗੇ। ਅਤੇ ਕੀ ਕਹਿਣਾ, ਆਪਾਂ ਬੈਠੇ ਰਹੀਏ ਤਾਂ ਫਿਰ ਆਪਾਂ ਉਹਦਾ StopLoss ਲੈ ਕੇ ਤਿੰਨ ਪੁਆਇੰਟ ਦਾ ਉਡਾ ਕੇ ਫੇਰ ਜਾਵਾਂਗੇ। ਕਹਿਣਾ ਤਾਂ ਇੱਥੇ ਜ਼ੋਨ ਦੇ ਉੱਤੋਂ ਵਾਪਸ ਮੁੜ ਰਹੀ ਹੈ ਹੌਲੀ ਹੌਲੀ, ਅਤੇ ਜਿਹੜੀ ਪੰਦਰਾਂ ਮਿੰਟ ਦੇ ਚਾਰਟ 'ਤੇ ਉਹ ਟਰੈਂਡ ਲਾਈਨ ਤੋਂ ਰਿਜੈਕਸ਼ਨ ਲੈ ਰਹੀ ਹੈ। ਰਿਜੈਕਸ਼ਨ ਦਾ ਹੀ ਆਪਾਂ ਫਾਇਦਾ ਉਠਾ ਕੇ ਅਤੇ ਆਪਾਂ ਆਪਦੀ ਟਰੇਡ ਸਕਸੈਸ ਕਰ ਜਾਂਗੇ। ਇੱਕ ਉਨੱਤੀ ਪੰਜ, ਇੱਕ ਉਨੱਤੀ ਪੈਂਤੀ, ਚਾਲੀ, ਪੰਤਾਲੀ, ਤੀਹ, ਤੀਹ ਗਈ ਹੈ, ਤੀਹ, ਪੱਚੀ, ਤੀਹ, ਪਚਵੰਜਾ, ਤੀਹ, ਪੈਂਹਠ, ਪੰਤਾਲੀ, ਪਚੱਤਰ, ਇੱਕਦਮ ਇਕੱਤੀ ਵੀ ਚਲੀ ਜਾਵੇ। ਇੱਕ ਮਿੰਟ 'ਤੇ ਵਧੀਆ ਲੱਗਦੀ, ਕਿਉਂਕਿ ਜਲਦੀ ਜਲਦੀ trend line sorry candle close ਕਰਦੀ ਹੈ। ਜਿਹੜਾ ਉੱਪਰ ਜ਼ੋਨ ਬਣਿਆ ਹੋਇਆ, ਜਦੋਂ ਇਹ ਬ੍ਰੇਕ ਕਰਤਾ ਤਾਂ ਆਪਣਾ ਈਜ਼ੀਲੀ Target ਆਊਗਾ, ਮਤਲਬ ਵੀ ਉੱਪਰ ਵਾਲਾ ਜ਼ੋਨ ਹੈ ਜਿਹੜਾ ਇਹ ਵਾਲਾ, ਇਹ ਵਾਲਾ ਜ਼ੋਨ ਜਦੋਂ ਬ੍ਰੇਕ ਕਰਕੇ ਉੱਪਰ ਕਲੋਜ਼ ਕਰ ਗਈ, ਤਾਂ ਜਿਹੜੇ ਬਾਇੰਗ ਵਾਲੇ ਹੋਣਗੇ ਉਹ ਸਾਰੇ ਬਾਇੰਗ ਦੀ ਟਰੇਡ ਲੈਣੀ ਸ਼ੁਰੂ ਕਰ ਦੇਣਗੇ। ਦੇਖੋ, ਇੱਥੇ ਘੁੰਮ ਰਹੀ ਹੈ, ਥੱਲੋਂ ਉੱਤੇ, ਉੱਤੋਂ ਥੱਲੇ। ਆਹ ਦੇਖੋ, ਮੈਂ ਤੁਹਾਨੂੰ ਕੀ ਆਖਿਆ ਸੀਗਾ ਵੀ ਜਦੋਂ ਆਪਣੇ StopLoss ਤੋਂ ਜਾਂਦੀ ਹੈ ਇਹ ਟ੍ਰੈਂਡ ਲਾਈਨ, ਹੁਣ ਆਪਣਾ StopLoss ਖਾ ਕੇ ਜਾਊਗੀ, ਆ ਸੌਰੀ ਕੈਂਡਲ। ਹੋ ਸਕਦਾ ਇਹ ਆਪਣਾ StopLoss ਜਦੋਂ ਆਹ ਦੇਖੋ, ਹੁਣ ਇਹ ਥੱਲੇ ਆਈ ਹੈ ਅਤੇ ਥੱਲੋਂ ਵੋਲੀਅਮ ਕਿੰਨੀ ਵੱਧ ਰਹੀ ਹੈ, ਮਤਲਬ ਇੱਥੋਂ ਬਾਇੰਗ ਕਰ ਰਹੇ ਹੈ। ਜੇ ਉੱਪਰ ਵੱਲ ਨੂੰ ਜਾ ਕੇ ਨੇ ਇਹਦੇ ਜ਼ੋਨ ਤੋਂ ਕਲੋਜ਼ ਕਰਤਾ ਤਾਂ ਆਪਾਂ ਨੂੰ ਹੋਰ ਵੀ ਫਾਇਦਾ ਹੋਊਗਾ। ਜੇ ਟਰੇਡ ਆਪਣਾ ਕਲੋਜ਼ ਹੁੰਦਾ ਤਾਂ ਮੈਂ ਇਸ ਤਰ੍ਹਾਂ ਹੀ ਵੀਡੀਓ ਪਾਊਂਗਾ, ਨਹੀਂ ਤਾਂ ਕੀ ਹੁੰਦਾ, ਜਦੋਂ ਲੋਸ ਹੋ ਜਾਂਦਾ ਬੰਦਾ ਵੀਡੀਓ ਨਹੀਂ ਪਾਉਂਦਾ, ਕਿਉਂਕਿ ਇਹਦੇ 'ਚੋਂ ਵੀ ਆਪਾਂ ਨੂੰ ਕੁਛ ਨਾ ਕੁਛ ਸਿੱਖਣ ਨੂੰ ਮਿਲਦਾ। ਜੇ ਆਪਣਾ ਲੋਸ ਵੀ ਹੁੰਦਾ ਤਾਂ ਆਪਾਂ ਨੂੰ ਕੀ ਕਰਨਾ। ਆਹ ਦੇਖੋ, ਹੁਣ ਆਪਣਾ ਇਹਦੇ StopLoss ਚਲਾ ਗਿਆ, ਪਰ ਇਹ StopLoss ਤੋਂ ਡਰ ਰਿਹਾ ਇਹ ਪ੍ਰਾਈਸ। ਹੁਣ ਮੈਂ ਇਹਦੇ 'ਚ ਨਹੀਂ ਦੁਬਾਰੇ ਟਰੇਡ ਲੈਂਦਾ, ਕਿਉਂਕਿ ਪੰਜ ਮਿੰਟ ਇੱਕ ਮਿੰਟ ਦੇ ਚਾਰਟ 'ਤੇ ਬਹੁਤ ਰਿਜੈਕਸ਼ਨ ਲਿਆ ਕੈਂਡਲ ਨੇ ਅਤੇ ਉਸ ਤੋਂ ਬਾਅਦ ਫਿਰ ਇਹ ਥੱਲੇ ਬ੍ਰੇਕ ਕੀਤਾ। ਤੁਸੀਂ ਐਂ ਦੇਖੋ ਵੀ ਫਿਰ ਫਿਰ ਉੱਪਰ ਵੱਲ ਨੂੰ ਫਿਰ ਜਾ ਰਿਹਾ। ਪਹਿਲਾਂ ਇੱਕ ਵਾਰ ਪ੍ਰਾਈਸ ਇੱਥੇ ਆਇਆ ਸੀ, ਹੁਣ ਇਹ ਉੱਪਰ ਚਲਿਆ ਗਿਆ। ਇਹ ਤੋਂ ਬਾਅਦ ਹੁਣ ਇਹ ਜਦੋਂ ਇਹ ਟਰੈਪ ਬਣ ਚੁੱਕਾ ਇਸ ਜਗ੍ਹਾ ਦਾ, ਟਰੈਪ ਐਂ ਬਣ ਚੁੱਕਿਆ ਕਿਉਂਕਿ ਜਦੋਂ ਹੁਣ ਇਹ ਥੱਲੇ ਬ੍ਰੇਕ ਕਰ ਗਿਆ, ਸਾਰੇ ਥੱਲੇ ਦੀ ਪੋਜੀਸ਼ਨ ਲੈਣਗੇ, ਇੱਥੇ ਲਿਕੁਇਡਿਟੀ ਵੱਧ ਜੂਗੀ ਅਤੇ ਫਿਰ ਉੱਪਰ ਵੱਲ ਨੂੰ ਕੈਂਡਲ ਚਲੀ ਜਾਊਗੀ। ਇਸ ਤਰ੍ਹਾਂ ਹੁੰਦਾ ਇਹ ਬਾਇੰਗ ਟਰੈਪ, ਸੈਲਿੰਗ ਟਰੈਪ। ਸੋ ਇਹ ਆਪਣੀ ਟਰੇਡ ਨਹੀਂ ਸਕਸੈਸ ਰਹੀ ਅਤੇ ਆਪਾਂ ਨੈਕਸਟ ਟਰੇਡ ਫੇਰ ਕਰਾਂਗੇ। ਸੋ ਧੰਨਵਾਦ, ਵੀਡੀਓ ਸ਼ੇਅਰ ਕਰ ਸਕਦੇ ਹੋ, ਸਬਸਕ੍ਰਾਈਬ ਕਰ ਲਿਓ ਚੈਨਲ।